Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀਓ, ਕੱਲ੍ਹ ਦੀ ਤਰ੍ਹਾਂ ਅੱਜ ਦਾ ਵੀ ਮਹਾਂਵਾਕ ਇਤਿਹਾਸ ਔਰ ਕਵੀ ਸੰਤੋਖ ਸਿੰਘ ਜੀ ਐਸਾ ਕਹਿੰਦੇ ਨੇ, ਇਹ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਉਸ ਸਮੇਂ ਉਚਾਰਨ ਕੀਤਾ ਹੈ ਜਦ ਬਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਉਹਨਾਂ ਨੂੰ ਤਾਪ ਚੜਿਆ ਸੀ, ਬੁਖਾਰ ਹੋ ਗਿਆ ਸੀ। ਉਸ ਹਾਲਤ ਵਿੱਚ ਮੇਰੇ ਪਾਤਸ਼ਾਹ ਦੇ ਅੰਦਰੋਂ ਇਹ ਕੁਝ ਸ਼ਬਦ ਲਿਖਣੇ ਨੇ, ਅੱਠ ਦਸ ਸ਼ਬਦ ਇਸ ਤਰ੍ਹਾਂ ਦੇ ਹੋਣਗੇ। ਤਾਪ ਲਹਿ ਗਿਆ, ਬੁਖਾਰ ਲਹਿ ਗਿਆ, ਫਿਰ ਇਹ ਪਾਵਨ ਵਾਕ ਮੇਰੇ ਪਾਤਸ਼ਾਹ ਨੇ ਉਚਾਰਨ ਕੀਤੇ ਨੇ। ਜਦ ਤਾਪ ਹੈ ਸੀ, ਬੇਨਤੀ ਦੇ ਸ਼ਬਦ, ਤਾਪ ਲਹਿ ਗਿਆ, ਫਿਰ ਸ਼ੁਕਰਾਨੇ ਦੇ, ਬਖਸ਼ਿਸ਼ ਦੇ ਸ਼ਬਦ ਇਸ ਤਰ੍ਹਾਂ ਦੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਉਚਾਰਨ ਕੀਤੇ ਨੇ। ਇਤਨੀ ਗੱਲ ਤੇ ਸਪਸ਼ਟ ਹੈ, ਜੀਵਦੇ ਜਾਗਦੇ ਮਨੁੱਖ ਦੀਆਂ ਇਹ ਮੂਲ ਸਮੱਸਿਆਵਾਂ ਨੇ, ਤਨ ਦੇ ਚ ਰੋਗ, ਮਨ ਦੇ ਚ ਸੋਗ। ਇਹ ਦੋ ਹੀ ਬੜੀਆਂ ਪ੍ਰਬਲ ਸਮੱਸਿਆਵਾਂ ਨੇ, ਤਨ ਦੇ ਚ ਰੋਗ, ਮਨ ਦੇ ਚ ਸੋਗ। ਐਸਾ ਦੇਖਣ ਦੇ ਚ ਆਇਆ, ਰੋਗ ਤੇ ਸੋਗ ਇਹ ਜੀਵਨ ਭਰ ਚੱਲਦੇ ਨੇ, ਚੱਲਦੇ ਨੇ। ਜਿਸ ਨੇ ਇਹਨਾਂ ਤੋਂ ਛੁਟਕਾਰਾ ਹਾਸਲ ਕਰ ਲਿਆ, ਇਹਨਾਂ ਤੋਂ ਉੱਪਰ ਉੱਠ ਗਿਆ, ਉਸੇ ਨੂੰ ਅਸੀਂ ਸੰਤ ਕਹਿੰਦੇ ਹਾਂ, ਬ੍ਰਹਮ ਗਿਆਨੀ ਕਹਿੰਦੇ ਹਾਂ, ਭਗਤ ਕਹਿੰਦੇ ਹਾਂ, ਗੁਰਮੁਖ ਕਹਿੰਦੇ ਹਾਂ। ਔਰ ਇਹ ਖੇਡ ਬਹੁਤ ਕਠਿਨ ਹੈ, ਕਾਰਨ ਪਰਿਪੂਰਨ ਪ੍ਰਮਾਤਮਾ ਨੇ ਬ੍ਰਹਿਮੰਡ ਦੀ ਜੋ ਸੂਖਸ਼ਮ ਰਚਨਾ ਕੀਤੀ ਹੈ, ਉਹ ਇਹ ਪਿੰਡ ਹੈ। ਇਹ ਬ੍ਰਹਿਮੰਡ ਜਿੰਨਾ ਪਸਾਰਾ ਬ੍ਰਹਿਮੰਡ ਦੇ ਚ ਹੈ, ਸੂਖਸ਼ਮ ਰੂਪ ਦੇ ਚ ਇਸ ਪਿੰਡ ਦੇ ਚ।
ਫਿਰ ਇਸ ਪਿੰਡ ਦੀ ਵੀ ਬੜੀ ਅਗੰਮੀ ਵਿਆਖਿਆ ਹੈ। ਮਹਾਰਾਜ ਐਸਾ ਕਹਿ ਰਹੇ ਨੇ, ਸੁਣੀਏ ਜੋਗ ਜੁਗਤ ਤਨ ਵੇਦ। ਜੋ ਪ੍ਰਭੂ ਦਾ ਨਾਮ ਸੁਣਦਾ ਰਹਿੰਦਾ ਹੈ, ਸੁਣਦਾ ਰਹਿੰਦਾ ਹੈ, ਜੁੜ ਜਾਂਦਾ ਹੈ, ਫਿਰ ਉਹਨੂੰ ਤਨ ਦੇ ਭੇਦਾਂ ਦਾ ਪਤਾ ਚੱਲਦਾ, ਉਹਨੂੰ ਆਪਣੇ ਸਰੀਰਾਂ ਦਾ ਬੋਧ ਹੋ ਜਾਂਦਾ ਹੈ। ਤਨ ਮਨੁੱਖ ਦੇ ਕੋਲ ਹੈ, ਤਨ ਦਾ ਬੋਧ ਨਹੀਂ ਹੈ। ਮਨ ਮਨੁੱਖ ਦੇ ਕੋਲ ਹੈ, ਮਨ ਦਾ ਬੋਧ ਨਹੀਂ ਹੈ। ਆਤਮਾ ਮਨੁੱਖ ਦੇ ਕੋਲ ਹੈ, ਆਤਮਾ ਦਾ ਬੋਧ ਨਹੀਂ ਹੈ। ਪਰਮਾਤਮਾ ਨਿਕਟ ਤੋਂ ਨਿਕਟ ਹੈ, ਕੋਲ ਹੈ, ਪਰਮਾਤਮਾ ਦਾ ਬੋਧ ਵੀ ਨਹੀਂ। ਹੁਣ ਤਨ ਦਾ ਹੀ ਬੋਧ ਨਹੀਂ ਹੈ ਤੇ ਪਰਮਾਤਮਾ ਦਾ, ਬੜੀ ਲੰਬੀ ਗੱਲ ਹੈ। ਤਨ ਦਾ ਹੀ ਗਿਆਨ ਨਹੀਂ ਹੈ, ਪਰਮਾਤਮਾ ਦਾ ਗਿਆਨ, ਇਹਨੂੰ ਤੇ ਫਿਰ ਕਹਿਣਾ ਪਏਗਾ ਹਨੂਜ਼ ਦਿੱਲੀ ਦੂਰ ਅਸਤ, ਅਜੇ ਬਹੁਤ ਦੂਰ ਦੀ ਗੱਲ ਹੈ, ਬਹੁਤ ਦੂਰ ਦੀ ਗੱਲ ਹੈ। ਔਰ ਇਹ ਸਭ ਕੁਝ ਜੀਵਦੇ ਜਾਗਦੇ ਮਨੁੱਖ ਨੂੰ ਹੀ ਸਮਝਣਾ ਹੈ ਤੇ ਜਾਣਨਾ ਹੈ। ਵਿਦਵਾਨ ਐਸਾ ਕਹਿੰਦੇ ਨੇ, ਰੋਗ ਦੀ ਆਪਣੇ ਆਪਣੇ ਟਿਕਾਣੇ ਆਉਂਦੇ ਨੇ, ਸਾਰੇ ਰੋਗ ਇੱਕ ਟਿਕਾਣੇ ਤੋਂ ਨਹੀਂ ਪੈਦਾ ਹੁੰਦੇ। ਸਰੀਰ ਦੇ ਤਲ ਤੇ ਜੋ ਰੋਗ ਪ੍ਰਗਟ ਹੋਵੇ, ਉਹ ਕੋਈ ਜ਼ਰੂਰੀ ਨਹੀਂ ਹੈ ਕਿ ਰੋਗ ਸਰੀਰ ਦਾ ਹੀ ਹੋਵੇ। ਸਿਰਫ ਸਰੀਰ ਪੇਸ਼ ਕਰ ਦਿੰਦਾ, ਸਿਰਫ ਸਰੀਰ ਸਾਹਮਣੇ ਰੱਖ ਦਿੰਦਾ, ਲੇਕਿਨ ਜ਼ਰੂਰੀ ਨਹੀਂ ਉਹ ਰੋਗ ਸਰੀਰ ਦੇ ਤਲ ਦਾ ਹੋਵੇ। ਹੁਣ ਮੈਂ ਅਰਜ਼ ਕਰਾਂ, ਵਿਦਵਾਨਾਂ ਨੇ ਇਸ ਹਿਸਾਬ ਨਾਲ ਸਰੀਰ ਦੀਆਂ ਪੰਜ ਪਰਤਾਂ ਮੰਨੀਆਂ ਨੇ ਤੇ ਪੰਜਾਂ ਨੂੰ ਨਾਮ ਦਿੱਤੇ ਨੇ, ਜਾਂ ਇੰਜ ਕਹਿ ਲਈਏ ਸਰੀਰ ਪੰਜ ਨੇ, ਸਰੀਰ ਪੰਜ ਨੇ। ਉੱਪਰ ਦਾ ਇਹ ਜਿਹੜਾ ਢਾਂਚਾ ਹੈ ਜਿਹਨੂੰ ਅਸੀਂ ਅੱਖਾਂ ਨਾਲ ਵੇਖ ਸਕਦੇ ਹਾਂ, ਇਹਨੂੰ ਅੰਨਮਈ ਕੋਸ਼ ਕਹਿੰਦੇ ਨੇ, ਔਰ ਇਹ ਚੱਲਦਾ ਹੈ ਅੰਨ ਪਾਣੀ ਨਾਲ। ਸਾਡੇ ਤ੍ਰੈ ਮਣ ਦੇਹੁਰੀ ਚੱਲੇ ਪਾਣੀ ਅੰਨ। ਇਹ ਅੰਨ ਦਾ ਪੁਤਲਾ ਹੈ, ਪਾਣੀ ਦਾ ਪੁਤਲਾ ਹੈ, ਤੇ ਇਸ ਸਰੀਰ ਨੂੰ ਅੰਨ ਪਾਣੀ ਬਾਹਰੋਂ ਮਿਲੇਗਾ।
ਬਾਹਰੋਂ ਮਿਲੇਗਾ। ਅੰਨ ਠੀਕ ਨਹੀਂ ਹੈ, ਪਾਣੀ ਠੀਕ ਨਹੀਂ ਹੈ, ਤੋ ਫਿਰ ਇਹ ਜਿਹੜਾ ਅੰਨਮਈ ਕੋਸ਼ ਹੈ ਰੋਗੀ ਹੋ ਸਕਦਾ ਹੈ। ਇਸ ਰੋਗ ਦੀ ਕੋਈ ਬਹੁਤੀ ਗਹਿਰਾਈ ਨਹੀਂ ਹੋਵੇਗੀ, ਉੱਪਰ ਦੇ ਸਰੀਰ ਦੇ ਉੱਪਰ ਹੋਵੇਗਾ। ਪਾਣੀ ਤੋਂ ਆ ਗਿਆ ਰੋਗ। ਕਾਹੂੰ ਜਲਪਾਨ ਕੀਏ ਵਿਆਪਤ ਅਰੋਗ ਦੇਹੀ, ਕਹੂੰ ਜਲਪਾਨ ਕੀਏ ਬਿਰਥਾ ਬਿਲਾਤ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ, ਕਿਧਰੇ ਜਲਪਾਨ ਕਰਦਿਆਂ ਮਨੁੱਖ ਦੀ ਕਾਇਆ ਤੰਦਰੁਸਤ ਰਹਿੰਦੀ ਹੈ, ਨਰੋਈ ਰਹਿੰਦੀ ਹੈ। ਕਿਧਰੇ ਜਲਪਾਨ ਕੀਤਿਆਂ ਭਿਅੰਕਰ ਰੋਗ ਪੈਦਾ ਹੋ ਜਾਂਦੇ ਨੇ। ਉਹ ਰੋਗ ਜਲਪਾਨ ਤੋਂ ਨੇ। ਇਸ ਵਾਸਤੇ ਪੁਰਾਣੇ ਵੈਦਾਚਾਰੀਆ ਜਦ ਦੇਖਦੇ ਸਨ ਔਸ਼ਧੀ ਦੇ ਨਾਲ, ਦਵਾਈਆਂ ਦੇ ਨਾਲ ਰੋਗ ਦੂਰ ਨਹੀਂ ਹੋਇਆ, ਤੇ ਉਹਨੂੰ ਕਹਿੰਦੇ ਸਨ ਤੂੰ ਹਵਾ ਪਾਣੀ ਬਦਲ ਲੈ, ਬਦਲ ਲੈ। ਔਰ ਆਪ ਦੀ ਗਿਆਤ ਲਈ ਅਰਜ਼ ਕਰਾਂ, ਚੂੰਕਿ ਮੇਰਾ ਦੇਸ਼ ਵਿਦੇਸ਼ਾਂ ਦਾ ਭਰਮਣ ਹੈ, ਮੇਰਾ ਵੀ ਸਰੀਰ ਦੱਸ ਦਿੰਦਾ ਕਈ ਥਾਵਾਂ ਦਾ ਇਹ ਪਾਣੀ ਮੈਨੂੰ ਮੁਆਫਕ ਨਹੀਂ। ਕਈ ਸ਼ਹਿਰਾਂ ਦਾ ਇਸ ਤਰ੍ਹਾਂ ਮੈਨੂੰ ਤਜਰਬਾ ਹੋਇਆ ਹੈ। ਫਿਰ ਉੱਥੇ ਭਾਈ ਗੁਰਦਾਸ ਜੀ ਦੀ ਇਹ ਪੰਕਤੀ ਚੇਤੇ ਆਉਂਦੀ ਹੈ, ਕਾਹੂੰ ਜਲ ਪਾਨ ਕੀਏ ਵਿਆਪਤ ਅਰੋਗ ਦੇਹੀ, ਕਾਹੂੰ ਜਲ ਪਾਨ ਕੀਏ ਬਿਰਥਾ ਬਿਲਾਤ ਹੈ। ਕਿਸੇ ਜਲਵਾਯੂ ਦੇ ਵਿੱਚ ਕੋਈ ਦੇਹੀ ਫਿੱਟ ਆ ਜਾਂਦੀ ਹੈ, ਠੀਕ ਰਹਿੰਦੀ ਹੈ, ਕੋਈ ਦੇਹੀ ਨਹੀਂ ਠੀਕ ਰਹਿੰਦੀ, ਕਿਉਂਕਿ ਹਰ ਦੇਹੀ ਹਰ ਸਰੀਰ ਅਲੱਗ-ਅਲੱਗ ਹੈ, ਅਲੱਗ-ਅਲੱਗ ਹੈ। ਤੋ ਇਹ ਜਿਹੜਾ ਉੱਪਰ ਦਾ ਸਰੀਰ ਹੈ ਅੰਨਮਈ ਕੋਸ਼ ਹੈ, ਅੰਨ ਪਾਣੀ ਦੇ ਆਸਰੇ ਤੇ ਚੱਲਦਾ ਹੈ। ਅਗਰ ਇਹਦੇ ਵਿੱਚ ਕੋਈ ਰੋਗ ਹੈ ਤਾਂ ਉਹ ਅੰਨ ਪਾਣੀ ਕਰਕੇ ਹੀ ਹੈ, ਹੋਰ ਕੋਈ ਕਾਰਨ ਨਹੀਂ ਹੈ। ਅੰਨਮਈ ਕੋਸ਼ ਦਾ ਰੋਗੀ ਆਉਣਾ ਅੰਨ ਪਾਣੀ ਦਾ ਦੋਸ਼ੀ ਹੋਣਾ ਹੈ। ਦੂਸ਼ਿਤ ਅੰਨ ਪਾਣ ਨਾਲ ਤਨ ਦੇ ਤਲ ਤੇ, ਅੰਨਮਈ ਕੋਸ਼ ਦੇ ਤਲ ਤੇ ਰੋਗ ਪੈਦਾ ਹੁੰਦੇ ਨੇ, ਹੋਣਗੇ। ਪ੍ਰਾਚੀਨ ਕਾਲ ਤੋਂ ਮਨੁੱਖ ਨੂੰ ਇਹ ਸਮਝ ਆਈ ਸੀ, ਇਸ ਵਾਸਤੇ ਪਾਣੀ ਨੂੰ ਸਾਫ਼ ਕਰਦਾ ਸੀ ਫਟਕੜੀ ਨਾਲ, ਪਾਣੀ ਨੂੰ ਸਾਫ਼ ਕਰਦਾ ਸੀ ਹੋਰ ਤੋਂ ਤਰ੍ਹਾਂ ਤਰ੍ਹਾਂ ਦੇ ਤਰੀਕਿਆਂ ਨਾਲ, ਪਾਣੀ ਨੂੰ ਉਬਾਲ ਕੇ ਛਾਣ ਕੇ ਮਟਕਿਆਂ ਦੇ ਅੰਦਰ, ਮਿੱਟੀ ਦੇ ਮਟਕੇ 'ਚ ਰੱਖ ਕੇ ਉਹਨੂੰ ਠੰਡਾ ਕਰਕੇ ਫਿਰ ਪੀਂਦਾ ਸੀ।
ਇਤਨਾ ਤੇ ਕਰਨਾ ਹੀ ਪੈਂਦਾ ਸੀ। ਜਿਵੇਂ ਕਣਕ ਪੀਣੀ ਹੈ, ਪਿਸਾਣੀ ਹੈ, ਹੁਣ ਉਹਦੇ 'ਚ ਕੰਕਰ ਰੋੜੇ ਤੇ ਕੱਢਣਾ ਹੀ ਪੈਂਦੇ ਨੇ, ਮਿੱਟੀ ਤੇ ਕੱਢਣੀ ਪੈਂਦੀ ਹੈ, ਪਾਣੀ ਦੇ ਚੋਂ ਵੀ ਦੂਸ਼ਿਤ ਅੰਗ ਤੇ ਕੱਢਣਾ ਹੀ ਪੈਂਦਾ ਹੈ। ਕਣਕ ਦੇ ਚੋਂ ਉਹ ਰੋੜੇ ਪੱਥਰ ਨਾ ਕੱਢੋ, ਪਾਣੀ ਦੇ ਚੋਂ ਦੂਸ਼ਿਤ ਅੰਗ ਨਾ ਕੱਢੋ, ਇਹ ਅੰਨਮਈ ਕੋਸ਼ ਦੂਸ਼ਿਤ ਹੋ ਜਾਏਗਾ, ਰੋਗੀ ਹੋ ਜਾਏਗਾ। ਲੇਕਿਨ ਮੈਂ ਅਰਜ਼ ਕਰਾਂ, ਤਨ ਦੇ ਤਲ ਤੇ ਕੋਈ ਰੋਗ ਪੈਦਾ ਹੋਇਆ ਹੈ, ਜ਼ਰੂਰੀ ਨਹੀਂ ਉਹ ਰੋਗ ਅੰਨਮਈ ਕੋਸ਼ ਦਾ ਹੋਵੇ, ਔਰ ਕੋਈ ਜ਼ਰੂਰੀ ਨਹੀਂ ਅੰਨ ਪਾਣੀ ਨਾਲ ਹੋਇਆ ਹੋਵੇ। ਹੋ ਸਕਦਾ ਉਸ ਰੋਗ ਦੀਆਂ ਜੜ੍ਹਾਂ ਗਹਿਰੀਆਂ ਹੋਵਣ ਦੂਜੇ ਸਰੀਰ ਦੇ ਚੋਂ। ਦੂਜਾ ਸਰੀਰ ਹੈ ਪ੍ਰਾਣਮਈ ਕੋਸ਼। ਇਹਦੀ ਖੁਰਾਕ ਕੀ ਹੈ? ਇਹਨੂੰ ਵੀ ਬਾਹਰੋਂ ਮਿਲਦੀ ਹੈ ਖੁਰਾਕ, ਹਵਾ, ਪਵਨ। ਮੇਰੇ ਪੜ੍ਹਨ ਦੇ ਚ ਆਇਆ ਪੰਜ ਦਸ ਮਹਾਨਗਰ ਜੋ ਸਾਰੀ ਦੁਨੀਆ ਦੇ ਵੱਡੇ ਵੱਡੇ ਸ਼ਹਿਰ ਨੇ, ਜੈਸੇ ਅਮਰੀਕਾ ਦਾ ਨਿਊਯਾਰਕ, ਜਾਪਾਨ ਦਾ ਟੋਕੀਓ, ਭਾਰਤ ਦੇ ਵੀ ਸ਼ਹਿਰ ਗਿਣੇ ਕਲਕੱਤਾ ਤੇ ਬੰਬੇ, ਇਸ ਤਰ੍ਹਾਂ ਦੇ ਹੋਰ ਮੁਲਕਾਂ ਦੇ। ਉਹ ਕਹਿੰਦੇ ਨੇ ਇਹਨਾਂ ਦੀ ਹਵਾ ਇਤਨੀ ਦੂਸ਼ਿਤ ਹੈ, ਸਾਇੰਟਿਸਟ ਕਹਿੰਦੇ ਨੇ ਇਤਨੀ ਦੂਸ਼ਿਤ ਹੈ, ਕਹਿੰਦੇ ਨੇ ਅਸੀਂ ਹੈਰਾਨ ਆ ਮਨੁੱਖ ਜ਼ਿੰਦਾ ਕਿਸ ਤਰ੍ਹਾਂ, ਜੀ ਕਿਸ ਤਰ੍ਹਾਂ ਰਿਹਾ। ਉਹ ਤੇ ਇੰਜ ਕਹਿੰਦੇ ਨੇ। ਐਸੇ ਮਨੁੱਖ ਦਾ ਪ੍ਰਾਣਮਈ ਕੋਸ਼ ਰੋਗੀ ਹੋ ਸਕਦਾ ਹੈ, ਦਮਾ ਹੋ ਸਕਦਾ ਹੈ। ਤੋ ਦਮਾ ਪ੍ਰਾਣਮਈ ਕੋਸ਼ ਦਾ ਰੋਗ ਹੈ, ਸਰੀਰਕ ਰੋਗ ਨਹੀਂ, ਅੰਨਮਈ ਕੋਸ਼ ਦਾ ਰੋਗ ਨਹੀਂ ਹੈ। ਉਹਦੀਆਂ ਜੜ੍ਹਾਂ ਗਹਿਰੀਆਂ ਨੇ। ਇਸ ਤਰ੍ਹਾਂ ਦੇ ਹੋਰ ਕਈ ਦੋਸ਼ ਜੋ ਪ੍ਰਾਣਮਈ ਕੋਸ਼ ਦੇ ਨੇ, ਅੰਨਮਈ ਕੋਸ਼ ਦੇ ਨਹੀਂ। ਅਗਰ ਵੈਦ ਸਿਆਣਾ ਨਹੀਂ ਹੈ ਤੇ ਉਸ ਰੋਗ ਨੂੰ ਉਹ ਸਿਰਫ ਅੰਨਮਈ ਕੋਸ਼ ਦੇ ਤਲ ਤੇ ਮੰਨ ਰਿਹਾ ਹੈ, ਇਹ ਠੀਕ ਨਹੀਂ ਹੋਵੇਗਾ, ਇਹਨਾਂ ਦਵਾਈਆਂ ਨਾਲ ਠੀਕ ਨਹੀਂ ਹੋਵੇਗਾ। ਕਿਉਂ? ਉਹਦੀ ਦਵਾਈ ਸਿਰਫ ਅੰਨਮਈ ਕੋਸ਼ ਦੇ ਤਲ ਤੇ ਕੰਮ ਕਰਦੀ ਹੈ, ਪ੍ਰਾਣਮਈ ਕੋਸ਼ ਦੇ ਤਲ ਤੇ ਕੰਮ ਹੀ ਨਹੀਂ ਕਰਦੀ।
ਸਹਿਜੇ ਸਹਿਜੇ ਜਿਹੜੀਆਂ ਗੱਲਾਂ ਹਜ਼ਾਰਾਂ ਸਾਲ ਪਹਿਲੇ ਰਿਸ਼ੀ ਮੁਨੀਆਂ ਸੰਤ ਜਨਾਂ ਨੇ ਕਹੀਆਂ, ਗੁਰਬਾਣੀ ਨੇ ਆਖੀ, ਅੱਜ ਹੌਲੇ ਹੌਲੇ ਸਾਇੰਸ ਕਬੂਲ ਕਰ ਲਈ। ਇੱਕੋ ਤਰ੍ਹਾਂ ਦੀ ਦਵਾਈ ਦਿੰਦੇ ਆ ਇੱਕ ਮਰੀਜ਼ ਨੂੰ, ਅੱਠ ਦਸ ਮਰੀਜ਼ ਇੱਕੋ ਰੋਗੀ ਔਰ ਇੱਕੋ ਤਰ੍ਹਾਂ ਦਾ ਰੋਗ ਡਾਕਟਰ ਦੇਖਦੇ ਨੇ, ਸਾਰਿਆਂ ਨੂੰ ਇੱਕੋ ਤਰ੍ਹਾਂ ਦਾ ਪਰਹੇਜ਼, ਇੱਕੋ ਤਰ੍ਹਾਂ ਦਾ ਖਾਣਾ ਦੇ ਰਹੇ ਹਾਂ ਹਸਪੀਟਲ ਦੇ ਵਿੱਚ, ਇੱਕੋ ਤਰ੍ਹਾਂ ਦੀ ਔਸ਼ਧੀ ਦੇ ਰਹੇ ਹਾਂ। ਦੋ ਠੀਕ ਹੋ ਜਾਂਦੇ ਨੇ, ਬਾਕੀ ਨਹੀਂ। ਚਾਰ ਠੀਕ ਹੋ ਜਾਂਦੇ ਨੇ, ਬਾਕੀ ਨਹੀਂ। ਉਹਨਾਂ ਨੂੰ ਲੰਬਾ ਸਮਾਂ ਲੱਗ ਜਾਂਦਾ ਹੈ। ਇੱਥੋਂ ਵਿਗਿਆਨਕ ਸੋਚ ਤੇ ਮਜਬੂਰ ਹੋ ਗਏ ਵੀ ਖਾਣ ਪਾਨ ਵੀ ਇੱਕੋ ਹੀ ਦਿੱਤਾ ਹੈ, ਪਰਹੇਜ਼ ਵੀ ਇੱਕੋ, ਦਵਾਈ ਵੀ ਇੱਕੋ, ਕੁਝ ਠੀਕ ਹੋ ਗਏ ਨੇ, ਕੁਝ ਨਹੀਂ। ਇੱਥੋਂ ਫਿਰ ਕਹਿੰਦੇ ਨੇ ਜਿਨ੍ਹਾਂ ਨੂੰ ਅਸੀਂ ਸਰੀਰਕ ਰੋਗ ਮੰਨ ਲਿਆ, ਅੰਨਮਈ ਕੋਸ਼ ਦਾ ਰੋਗ ਮੰਨ ਲਿਆ, ਸ਼ਾਇਦ ਇਹਦੀਆਂ ਜੜ੍ਹਾਂ ਗਹਿਰੀਆਂ ਨੇ, ਸ਼ਾਇਦ ਇਹਦੀਆਂ ਜੜ੍ਹਾਂ ਗਹਿਰੀਆਂ ਨੇ ਔਰ ਸ਼ਾਇਦ ਇੱਕ ਜੈਸੇ ਰੋਗ ਰੋਗੀ ਨਹੀਂ ਨੇ। ਐਸੀ ਸੋਚ ਦਾ ਜਨਮ ਹੋ ਚੁੱਕਿਆ ਹੈ, ਐਸੀ ਸੋਚਣੀ ਦਾ ਜਨਮ ਹੋ ਗਿਆ ਹੈ। ਅਮਰੀਕਾ ਦੇ ਇੱਕ ਸ਼ਹਿਰ ਦੇ ਵਿੱਚ ਕੋਈ ਇੱਕ ਹਫ਼ਤਾ ਮੈਂ ਰੋਗ ਤੇ ਸੋਗ ਤੇ ਬੋਲਿਆ, ਕਿਉਂਕਿ ਮੈਨੂੰ ਪ੍ਰਕਰਨ ਹੀ ਇਹੀ ਦਿੱਤਾ ਗਿਆ ਸੀ ਵੀ ਅਸੀਂ ਕੁਝ ਲਿਖਣਾ ਵੀ ਹੈ ਇਸ ਤੇ। ਤੇ ਮੈਂ ਫਿਰ ਇਹ ਪੰਕਤੀ ਆਧਾਰ ਬਣਾਈ, ਰੋਗ ਸੋਗ ਦੁੱਖ ਜਰਾ ਮਰਾ ਹਰ ਜਨੇ ਨਹੀਂ ਨਿਕਟਾਨੇ। ਜੋ ਹਰੀ ਦਾ ਜਨ ਹੈ ਇਹ ਸਭ ਕੁਝ ਉਸ ਦੇ ਨੇੜੇ ਨਹੀਂ। ਤੇ ਰੋਗ ਤੇ ਸੋਗ ਦੀ ਮੈਂ ਇੱਕ ਹਫ਼ਤਾ ਵਿਆਖਿਆ ਕੀਤੀ। ਦੋ ਚਾਰ ਚੋਟੀ ਦੇ ਡਾਕਟਰ ਮੇਰੇ ਕੋਲ ਕਬੂਲ ਕਰ ਲਏ ਗਏ ਵੀ ਠੀਕ ਹੈ, ਗੁਰਬਾਣੀ ਜੋ ਕਹਿੰਦੀ ਹੈ, ਭਾਰਤ ਦੇ ਪ੍ਰਾਚੀਨ ਰਿਸ਼ੀ ਮੁਨੀ ਜੋ ਕਹਿੰਦੇ ਨੇ, ਹੁਣ ਸਾਡੀ ਸੋਚਣੀ ਇਹ ਕੰਮ ਕਰਨ ਲੱਗ ਪਈ ਹੈ, ਪਹਿਲੇ ਤੇ ਨਹੀਂ, ਪਰ ਹੁਣ ਇਸ ਤੋਂ ਮੈਂ ਅੰਦਾਜ਼ਾ ਲਾਨਾ ਹੁੰਦਾ ਸਹਿਜੇ ਸਹਿਜੇ ਵਿਗਿਆਨ ਵੀ ਗਿਆਨ ਦੇ ਨੇੜੇ ਆ ਰਿਹਾ, ਸਹਿਜੇ ਸਹਿਜੇ ਸਾਇੰਸ ਵੀ ਧਰਮ ਦੇ ਨੇੜੇ ਆ ਰਹੀ ਹੈ।
ਕੁਛ ਰੋਗ ਇਸ ਦੂਜੇ ਸਰੀਰ ਦੇ ਆਉਂਦੇ ਨੇ, ਪਹਿਲੇ ਸਰੀਰ ਦੇ ਨਹੀਂ ਆਉਂਦੇ। ਤੇ ਦੂਜਾ ਸਰੀਰ ਰੋਗੀ ਹੋਵੇਗਾ ਅਗਰ ਬਾਹਰ ਹਵਾ ਦੂਸ਼ਿਤ ਹੈ, ਪਾਣੀ ਦੂਸ਼ਿਤ ਹੈ, ਭੋਜਨ ਦੂਸ਼ਿਤ ਹੈ, ਇਹ ਅੰਨਮਈ ਕੋਸ਼ ਰੋਗੀ ਹੋ ਜਾਏਗਾ। ਕਹਿ ਦਿੰਦੇ ਨੇ ਇਹ ਜਿਹੜਾ ਰੋਗ ਹੋਇਆ ਇਹ ਫੂਡ ਕਰਕੇ ਹੋਇਆ, ਫੂਡ ਪੋਇਜ਼ਨ ਹੈ, ਖਾਣਾ ਪੀਣਾ ਜ਼ਹਿਰ ਬਣ ਗਿਆ, ਇਹ ਤੇ ਖਾਣੇ ਤੋਂ ਹੋਇਆ ਹੈ, ਇਹਨੂੰ ਫੂਡ ਪੋਇਜ਼ਨ ਹੋ ਗਿਆ। ਐਸੇ ਰੋਗ ਦੀ ਜੜ ਕੋਈ ਬਹੁਤ ਗਹਿਰੀ ਨਹੀਂ ਆਉਂਦੀ। ਇਹ ਵੀ ਅਰਜ਼ ਕਰਦੇ ਹਾਂ, ਅੰਨ ਪਾਣੀ ਠੀਕ ਕਰਦੇ ਹਾਂ, ਇਹ ਅੰਨਮਈ ਕੋਸ਼ ਠੀਕ ਹੋ ਜਾਏਗਾ। ਵਾਯੂ ਬਾਹਰ ਦੀ ਠੀਕ ਕਰਦੇ ਹਾਂ, ਬਾਹਰ ਘੁੰਮਣਾ ਫਿਰਨਾ, ਖੁੱਲੀ ਹਵਾ ਦੇ ਚ ਰਹਿਣਾ, ਦੂਸ਼ਿਤ ਹਵਾ ਤੋਂ ਕੁਝ ਸਮੇਂ ਲਈ ਆਪਣੇ ਆਪ ਨੂੰ ਬਾਹਰ ਰੱਖਣਾ, ਤੇ ਪ੍ਰਾਣਮਈ ਕੋਸ਼ ਦੇ ਰੋਗ ਵੀ ਦੂਰ ਹੋ ਸਕਦੇ ਨੇ। ਮੈਂ ਆਪਣੀ ਜ਼ਿੰਦਗੀ 'ਚ ਐਸਾ ਦੇਖਿਆ, ਗਿਆਨੀ ਬਲਵੰਤ ਸਿੰਘ ਜੀ, ਹੁਣ ਤੇ ਥੋੜਾ ਅਰਸਾ ਹੋ ਗਿਆ ਗੁਜ਼ਰ ਗਏ, ਫਿਰੋਜ਼ਪੁਰ ਦੇ, ਇਹ ਮਲੇਸ਼ੀਆ ਦੇ ਵਿੱਚ ਗ੍ਰੰਥੀ ਸਿੰਘ ਸਨ, ਬੜੇ ਗੁਣੀ ਸਨ, ਕਲਾਸੀਕਲ ਸੰਗੀਤ ਦੇ ਵੀ ਮਾਹਿਰ ਸਨ, ਸ਼ਾਮੀ ਕਥਾ ਵੀ ਕਰਦੇ ਸਨ, ਸਵੇਰੇ ਕੀਰਤਨ ਵੀ ਕਰਦੇ ਸਨ। ਰੋਗੀ ਹੋ ਗਏ। ਰੋਗ ਕੀ ਜਿਸਮ ਤੇ ਇੰਨੇ ਮੋੜੇ ਮੋਟੇ ਫੋੜੇ ਨਿਕਲ ਆਏ ਸਾਰੇ ਜਿਸਮ ਤੇ। ਆਪ ਸੁਣ ਕੇ ਹੈਰਾਨ ਹੋਵੋਗੇ, ਤਿੰਨ ਸਾਲ ਇਲਾਜ ਹੁੰਦਾ ਰਿਹਾ, ਨਹੀਂ ਠੀਕ। ਉਹਨਾਂ ਦਾ ਖੂਨ ਟੈਸਟ ਕਰਨ ਲਈ ਅਮਰੀਕਾ ਲੈਬੋਰਟਰੀ ਦੇ ਵਿੱਚ ਵੀ ਭੇਜਿਆ ਗਿਆ, ਤਾਂ ਵੀ ਕੁਝ ਤੱਥ ਸਾਹਮਣੇ ਨਾ ਆਏ। ਡਾਕਟਰ ਖੁਦ ਹੈਰਾਨ, ਕੋਈ ਦਵਾਈ ਕੰਮ ਨਹੀਂ ਕਰਦੀ, ਔਰ ਫੋੜੇ ਤਿਉਂ ਦੇ ਤਿਉਂ ਮੌਜੂਦ। ਰਾਤ ਨੂੰ ਉਹਨਾਂ ਫੋੜਿਆਂ 'ਚ ਪੀੜਾ ਹੋਵੇ, ਦਿਨ ਨੂੰ ਨਾ ਹੋਵੇ। ਵਿਚਾਰੇ ਨੂੰ ਰਾਤ ਨੂੰ ਸੌਣਾ ਬੜਾ ਔਖਾ। ਔਰ ਸੌਂਦੇ ਵੀ ਕੀ ਸਨ, ਇੱਕ ਆਰਾਮ ਕੁਰਸੀ ਤੇ, ਪੂਰੇ ਪਲੰਗ ਤੇ ਲੇਟ ਨਹੀਂ ਸਕਦੇ ਸਨ, ਕਿਉਂਕਿ ਪਿੱਠ ਤੇ ਵੀ ਫੋੜੇ ਦੁਖਦੇ ਸਨ। ਬੜੀ ਭਾਰੀ ਸਮੱਸਿਆ।
ਤਿੰਨ ਸਾਲਾਂ ਤੋਂ ਬਾਅਦ ਉੱਥੇ ਇੱਕ ਨਿਰਮਲੇ ਮਹਾਪੁਰਸ਼ ਕਥਾ ਦੇ ਰੂਪ ਵਿੱਚ ਕਿਧਰੇ ਗਏ। ਉਹਨਾਂ ਨੇ ਗਿਆਨੀ ਬਲਵੰਤ ਸਿੰਘ ਨੂੰ ਕਿਹਾ, ਜੇ ਮੇਰੀ ਮੰਨਦੇ ਹੋ, ਪਹਿਲੇ ਮੈਨੂੰ ਇਹ ਦੱਸੋ ਤੁਹਾਡਾ ਜੰਮ ਪਲ ਕਿੱਥੋਂ ਦਾ? ਕਹਿੰਦੇ ਫਿਰੋਜ਼ਪੁਰ ਦਾ। ਕਿਤਨੇ ਚਿਰ ਤੱਕ ਰਹੇ ਹੋ? ਜਵਾਨੀ ਤੱਕ ਉੱਥੇ ਹੀ ਰਹੇ ਹਾਂ। ਹੁਣ ਉਹ ਪੰਜਾਹ ਸੱਠ ਦੇ ਸਨ, ਉੱਥੇ ਹੀ ਰਹੇ। ਕਹਿਣ ਲੱਗੇ ਮੇਰੀ ਮੰਨੋ ਤੇ ਇੰਨਾ ਤਜਰਬਾ ਕਰ ਲਓ, ਫਿਰੋਜ਼ਪੁਰ ਚਲੇ ਜਾਓ, ਕਮ ਸੇ ਕਮ ਇੱਕ ਮਹੀਨੇ ਲਈ ਛੁੱਟੀ ਲੈ ਕੇ ਚਲੇ ਜਾਓ, ਕੋਈ ਔਸ਼ਧੀ ਨਾ ਲਿਓ, ਕੋਈ ਇਲਾਜ ਨਾ ਕਰਾਇਓ, ਕਿਸੇ ਡਾਕਟਰ ਨੂੰ ਨਾ ਦਿਖਾਣਾ, ਤੁਸੀਂ ਚਲੇ ਜਾਓ। ਵਾਪਸੀ ਤੇ ਫਿਰ ਉਹ ਮੇਰੇ ਨਾਲ ਹੀ ਪਲੇਨ ਤੇ ਆਏ, ਕਿਉਂਕਿ ਕੋਈ ਸਾਥੀ ਚਾਹੀਦਾ ਸੀ। ਤੇ ਮੈਂ ਉਹਨਾਂ ਨੂੰ ਕਿਹਾ ਕੋਈ ਨਹੀਂ, ਤੁਹਾਨੂੰ ਫਿਰੋਜ਼ਪੁਰ ਤੱਕ ਮੈਂ ਪਹੁੰਚਾ ਦਿਆਂ, ਤੁਸੀਂ ਚਲੋ ਮੇਰੇ ਨਾਲ। ਆਏ ਵਿਚਾਰੇ, ਪਰ ਉਹਨਾਂ ਦੇ ਸੰਬੰਧੀ ਏਅਰਪੋਰਟ ਤੇ ਲੈਣ ਵਾਸਤੇ ਆਏ ਸਨ। ਮੈਨੂੰ ਕਹਿਣ ਲੱਗੇ ਤੁਸੀਂ ਖੇਚਲ ਨਾ ਕਰੋ, ਅਸੀਂ ਲੈ ਜਾਂਦੇ। ਆਪ ਸੁਣ ਕੇ ਹੈਰਾਨ ਹੋਵੋਗੇ, ਚਾਲੀ ਦਿਨਾਂ 'ਚ ਹੀ ਠੀਕ ਹੋ ਗਏ, ਸਾਰੇ ਫੋੜੇ ਖਤਮ। ਗੁਰਦੁਆਰਾ ਸੀਸਗੰਜ ਸਾਹਿਬ ਮੈਂ ਕਥਾ ਕਰ ਰਿਹਾ ਸੀ, ਮੱਥਾ ਟੇਕ ਰਹੇ ਸਨ, ਮੈਂ ਪਹਿਚਾਣ ਲਿਆ, ਮੈਂ ਤੇ ਗਿਆਨੀ ਬਲਵੰਤ ਸਿੰਘ ਨਵੇਂ ਨਰੋਏ, ਬਿਲਕੁਲ ਠੀਕ। ਬਾਅਦ ਵਿੱਚ ਉਹਨਾਂ ਨੇ ਦੱਸਿਆ ਬਸ ਮੈਂ ਕੋਈ ਇਲਾਜ ਨਹੀਂ ਕਰਾਇਆ, ਠੀਕ ਹੋ ਗਿਆ। ਫਿਰ ਭਾਈ ਗੁਰਦਾਸ ਜੀ ਦੀ ਬਾਰ-ਬਾਰ ਇਹ ਪੰਕਤੀ ਚੇਤੇ ਆਈ, ਕਹੂੰ ਜਲ ਪਾਨ ਕੀਏ ਵਿਆਪਤ ਅਰੋਗ ਦੇਹੀ, ਕਾਹੂੰ ਜਲ ਪਾਨ ਕੀਏ ਬਿਰਥਾ ਬਿਲਾਤ ਹੈ। ਕਿਧਰੇ ਦਾ ਜਲ ਪਾਨ ਸਰੀਰ ਨੂੰ ਸਵਸਥ ਰੱਖਦਾ ਹੈ, ਕਿਧਰੇ ਦੇ ਭਿਅੰਕਰ ਰੋਗ ਪੈਦਾ ਕਰ ਦਿੰਦਾ, ਪਾਣੀ ਤੋਂ ਹੀ ਰੋਗ। ਤੋ ਮੈਂ ਉਹਨਾਂ ਨੂੰ ਕਿਹਾ ਗਿਆਨੀ ਜੀ ਹੁਣ ਤੁਸੀਂ ਮਲੇਸ਼ੀਆ ਨਾ ਹੀ ਜਾਓ, ਉੱਥੋਂ ਦਾ ਪਾਣੀ ਤੁਹਾਡੇ ਲਈ ਮਾਫਕ ਨਹੀਂ, ਜਾਂ ਫਿਰ ਤੁਸੀਂ ਉੱਥੇ ਸ਼ਹਿਰ ਬਦਲ ਲਓ, ਸ਼ਾਇਦ ਉਸ ਸ਼ਹਿਰ ਦਾ ਪਾਣੀ ਤੁਹਾਨੂੰ ਮਾਫਕ ਨਹੀਂ। ਲੇਕਿਨ ਉਹ ਚਲੇ ਗਏ। ਆਪ ਸੁਣ ਕੇ ਹੈਰਾਨ ਹੋਵੋਗੇ, ਡੇਢ ਮਹੀਨੇ ਬਾਅਦ ਫਿਰ ਉਹ ਸਾਰੇ ਫੋੜੇ ਹੋ ਗਏ ਉਹਨਾਂ ਨੂੰ, ਫਿਰ ਹੋ ਗਏ। ਇਹ ਸਿਲਸਿਲਾ ਤੇ ਮੈਂ ਪ੍ਰਤੱਖ ਦੇਖਿਆ।
ਔਰ ਗਿਆਨੀ ਬਲਵੰਤ ਸਿੰਘ ਕਰੀਬਨ ਕਰੀਬਨ ਸਾਰੇ ਗੁਣੀ ਗਿਆਨੀਆਂ 'ਚ ਜਾਣੇ ਪਹਿਚਾਣੇ ਸਨ। ਗਿਆਨੀ ਗੁਰਕੀਰਤ ਸਿੰਘ ਨਾਲ ਕਿਸੇ ਵਕਤ ਵਾਜੇ ਤੇ ਵੀ ਸਾਥੀ ਰਹੇ ਸਨ, ਅੱਛੇ ਸੰਗੀਤਕਾਰ ਸਨ। ਕਾਫੀ ਸਮੇਂ ਸੀਸਗੰਜ ਵੀ ਕੀਰਤਨ ਕਰਦੇ ਰਹੇ। ਆਖਰ ਮਜਬੂਰਨ ਉਹਨਾਂ ਨੂੰ ਮਲੇਸ਼ੀਆ ਛੱਡਣਾ ਪਿਆ। ਉਹਨਾਂ ਨੂੰ ਵੀ ਇਹ ਗੱਲ ਦ੍ਰਿੜ ਹੋ ਗਈ, ਇਹ ਜਲਪਾਨ ਮੇਰੇ ਸਰੀਰ ਲਈ ਮੁਆਫਕ ਨਹੀਂ। ਜਲਪਾਨ ਦੇ ਠੀਕ ਕਰਦਿਆਂ ਅਨਮਈ ਕੋਸ਼ ਦੇ ਰੋਗ ਦੂਰ ਹੋ ਜਾਂਦੇ ਨੇ।
ਬਖਸ਼ਿਆ ਪਾਰ ਬ੍ਰਹਮ ਪਰਮੇਸ਼ਰ, ਸਗਲੇ ਰੋਗ ਬਿਦਾਰੇ। ਗੁਰ ਪੂਰੇ ਕੀ ਸਰਣੀ ਉਬਰੇ, ਕਾਰਜ ਸਗਲ ਸਵਾਰੇ। ਬਖਸ਼ਿਆ ਪਾਰ ਬ੍ਰਹਮ ਪਰਮੇਸ਼ਰ, ਸਗਲੇ ਰੋਗ ਬਿਦਾਰੇ। ਗੁਰ ਪੂਰੇ ਕੀ ਸਰਣੀ ਉਬਰੇ, ਕਾਰਜ ਸਗਲ ਸਵਾਰੇ। ਹਰ ਜਨ ਸਿਮਰਿਆ ਨਾਮ ਆਧਾਰ, ਤਾਪ ਉਤਾਰਿਆ ਸਤਿਗੁਰ ਪੂਰਾ, ਆਪਣੀ ਕਿਰਪਾ ਧਾਰ। ਰਹਾਉ। ਸਦਾ ਆਨੰਦ ਕਰਹ ਮੇਰੇ ਪਿਆਰੇ, ਹਰ ਗੋਵਿੰਦ ਗੁਰ ਰਾਖਿਆ। ਵੱਡੀ ਵਡਿਆਈ ਨਾਨਕ ਕਰਤੇ ਕੀ, ਸਾਚ ਸ਼ਬਦ ਸਤ ਭਾਖਿਆ। ਸਦਾ ਆਨੰਦ ਕਰਹਿ ਮੇਰੇ ਪਿਆਰੇ, ਹਰ ਗੋਵਿੰਦ ਗੁਰ ਰਾਖਿਆ। ਵੱਡੀ ਵਡਿਆਈ ਨਾਨਕ ਕਰਤੇ ਕੀ, ਸਾਚ ਸ਼ਬਦ ਸਤ ਭਾਖਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਿਆਨ ਦਾ ਸਾਗਰ, ਗਿਆਨ ਦਾ ਸਾਗਰ, ਇਹ ਗਿਆਨ ਦਾ ਸਾਗਰ, ਗਿਆਨ ਦਾ ਸਾਗਰ, ਗਿਆਨ ਦਾ ਸਾਗਰ, ਗਿਆਨ ਦਾ ਸਾਗਰ, ਇਹ ਗਿਆਨ ਦਾ ਸਾਗਰ।